ਪੰਚਾਇਤੀ ਚੋਣਾਂ ਦੀਆਂ ਤਰੀਕਾਂ ਦਾ ਐਲਾਨ ਹੁੰਦੇ ਹੀ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਇਹ ਚਰਚਾ ਹੋਣ ਲੱਗੀ ਕਿ ਆਖਰਕਾਰ ਸਾਡੇ ਪਿੰਡ ਦਾ ਸਰਪੰਚ ਕੌਣ ਹੋਵੇਗਾ। ਇਸ ਦੇ ਨਾਲ ਹੀ ਜਦੋਂ ਇਹ ਤਰੀਕਾਂ ਦਾ ਐਲਾਨ ਹੁੰਦਾ ਹੈ ਤੇ ਕਈ ਤਰੀਕੇ ਦੀਆਂ ਵੀਡੀਓਜ਼ ਜਿਹੜੀਆਂ ਨੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਸਾਹਮਣੇ ਆਈਆਂ, ਜਿਸ ਤਰੀਕੇ ਨਾਲ ਜਿੱਥੇ ਕਿਤੇ ਸਰਬਸੰਮਤੀ ਦੇ ਨਾਲ ਪਿੰਡ ਵਾਸੀ ਇੱਕ ਆਪਣਾ ਸਰਪੰਚ ਚੁਣਦੇ ਨੇ ਤੇ ਦੂਜੇ ਪਾਸੇ ਕਿਤੇ ਕਾਗਜ਼ ਭਰਨ ਜਾਂਦੇ ਨੇ ਤੇ ਉਹਨਾਂ ਨੂੰ ਬੀਡੀਪੀਓ ਦਫ਼ਤਰ ਦੇ ਵਿੱਚ ਗਾਲਾਂ ਸੁਣਨੇ ਪੈਂਦੀਆਂ ਨੇ। ਪਰ ਇਸ ਦੇ ਚਲਦਿਆਂ ਹੀ ਇੱਕ ਵੀਡੀਓ ਹੋਰ ਸਾਹਮਣੇ ਆਈ ਹੈ। ਦੱਸਦੀ ਕਿ ਨਾਮਜ਼ਦਗੀ ਪੱਤਰ ਦਾਖਲ ਕਰਵਾਉਣ ਆਏ ਉਮੀਦਵਾਰ ਦੇ ਕਾਗਜ਼ ਖੋਹ ਕੇ ਉਸ ਨੂੰ ਪਾੜ ਕੇ ਨਹਿਰ ਦੇ ਵਿੱਚ ਸੁੱਟ ਦਿੱਤਾ ਗਿਆ। ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੈ। ਫਰੀਦਕੋਟ ਦੇ ਇੱਕ ਪਿੰਡ ਦੀ ਇਹ ਵੀਡੀਓ ਹੈ, ਜਿੱਥੇ ਇੱਕ ਉਮੀਦਵਾਰ ਨਾਮਜ਼ਦਗੀ ਪੱਤਰ ਦਾਖਲ ਕਰਵਾਉਣ ਆਉਂਦਾ ਹੈ ਤੇ ਕੁਝ ਅਣਪਛਾਤਿਆਂ ਦੇ ਵੱਲੋਂ ਹੀ ਉਸ ਦੇ ਹੱਥੋਂ ਕਾਗਜ਼ ਫੜ ਕੇ ਤੇ ਉਸ ਨੂੰ ਪਾੜ ਕੇ ਨਹਿਰ ਦੇ ਵਿੱਚ ਸੁੱਟ ਦਿੱਤਾ ਜਾਂਦਾ ਹੈ। ਇਹ ਤਸਵੀਰਾਂ ਨੇ ਜਾਣਕਾਰੀ ਦੇ ਮੁਤਾਬਕ ਫਰੀਦਕੋਟ ਦੇ ਕਸਬਾ ਸਾਦਿਕ ਦੇ ਪਿੰਡ ਮੁਮਾਰਾ ਦੇ ਲਖਵੀਰ ਸਿੰਘ ਨਾਮਕ ਵਿਅਕਤੀ ਦੇ ਵੱਲੋਂ ਆਜ਼ਾਦ ਤੌਰ ਤੇ ਪਿੰਡ ਦੀ ਸਰਪੰਚੀ ਦੀ ਚੋਣ ਲਈ ਆਪਣੇ ਨਾਮਜ਼ਦਗੀ ਕਾਗਜ਼ ਦਾਖਲ ਕਰਵਾਉਣ ਲਈ ਆਪਣੇ ਸਾਥੀਆਂ ਨਾਲ ਕੋਟਕਪੂਰਾ ਰੋਡ ਤੇ ਸਰਹੰਦ ਨਹਿਰ ਕੋਲ ਬਣੇ ਆਰਓ ਦੇ ਦਫ਼ਤਰ ਪਹੁੰਚਦਾ ਹੈ, ਜਿੱਥੇ ਇੱਕ ਸਕਾਰਪੀਓ ਗੱਡੀ ਦੇ ਵਿੱਚ ਕੁਝ ਅਣਪਛਾਤੇ ਨੌਜਵਾਨ ਆਉਂਦੇ ਨੇ ਤੇ ਉਸ ਤੋਂ ਹੱਥੋਂ ਫਾਈਲ ਫੜ ਕੇ ਪਾੜ ਕੇ ਨਹਿਰ ਦੇ ਵਿੱਚ ਸੁੱਟ ਦਿੰਦੇ ਨੇ। ਆਖਰਕਾਰ ਇਹ ਪੰਚਾਇਤੀ ਚੋਣਾਂ ਦਾ ਐਲਾਨ ਹੁੰਦੇ ਹੀ ਪਿੰਡਾਂ ਦੇ ਵਿੱਚ ਮਾਹੌਲ ਪੂਰੇ ਤਰੀਕੇ ਦੇ ਨਾਲ ਭਖਿਆ ਹੋਇਆ ਹੈ। ਇੰਨਾ ਹੀ ਨਹੀਂ, ਕਿਤੇ ਤਾਂ ਬੋਲੀਆਂ ਲਗਾਈਆਂ ਜਾ ਰਹੀਆਂ ਨੇ ਸਰਪੰਚੀ ਦੇ ਲਈ।
ਲਖਵੀਰ ਸਿੰਘ ਨਾਂ ਜੀ ਮੇਰਾ। ਮੈਂ ਕਾਗਜ਼ ਭਰਨ ਆਇਆ ਸੀ ਇੱਥੇ। ਮੈਂ ਕਦੋਂ ਖੜਾ ਆ ਕੇ ਇਧਰੋਂ ਅਣਪਛਾਤੇ 8-10 ਜਣੇ ਆਏ, ਮੈਥੋਂ ਮੋਬਾਈਲ ਕਾ ਖੋਹ ਕੇ ਕਾਗਜ਼ ਪੱਤਰ ਪਾ ਲਿਫਾਫਾ, ਇਹਨੂੰ ਭੱਜ ਕੇ ਜਾ ਕੇ ਉੱਥੇ ਪਾੜ ਕੇ ਨਹਿਰ 'ਚ ਸੁੱਟ ਕੇ ਗੱਡੀ ਭਜਾ ਕੇ ਲੈ ਗਏ।
ਕੀ ਕਹਿੰਦੇ ਸੀ?
ਅੱਗੋਂ ਦਾਬੇ ਮਾਰਦੇ ਆਂਦੇ, ਅਸੀਂ ਐਂ ਕਰਦੇ ਹਾਂ ਜੀ, ਐਂ ਕਰਦੇ ਹਾਂ।
ਕਿਹੜੀ ਪਾਰਟੀ ਵੱਲੋਂ ਭਰਨਾ ਹੈ ਤੁਸੀਂ?
ਅਸੀਂ ਆਜ਼ਾਦ ਹੀ ਸੀ, ਕਿਸੇ ਪਾਰਟੀ ਨਾਲ ਨਹੀਂ ਸਮਝਦੇ ਰੱਖਦੇ।
ਲਖਵੀਰ ਸਿੰਘ ਦੇ ਅਸੀਂ ਕਾਗਜ਼ ਸਰਪੰਚੀ ਦੇ ਭਰਨ ਆਏ ਸੀ ਤੇ ਜਦੋਂ ਨਹਿਰ ਕਲੋਨੀ ਨਹਿਰ ਦੇ ਉੱਤੇ ਜਦੋਂ ਅੰਦਰ ਦਾਖਲ ਹੋਏ ਤੇ ਇੱਥੇ ਅਣਪਛਾਤੇ ਬੰਦਿਆਂ ਨੇ ਕਾਗਜ਼ ਇਹਦੇ ਖੋਹ ਕੇ ਭੱਜ ਗਏ, ਪਿੱਛੇ ਜਾ ਕੇ ਨਹਿਰ 'ਚ ਪਾੜ ਕੇ ਸੁੱਟ ਤੇ।
ਅਸੀਂ ਜੀ ਸਾਡੇ ਪਿੰਡ ਮਮਾਰਾ ਤੋਂ ਇੱਕ ਉਮੀਦਵਾਰ ਸਾਂਝਾ ਪਿੰਡ ਨੇ ਚੁਣਿਆ ਸੀਗਾ ਪਾਰਟੀਬਾਜੀ ਤੋਂ ਉੱਪਰ ਉੱਠ ਕੇ, ਲਖਬੀਰ ਸਿੰਘ ਜੀ। ਅੱਜ ਉਹਦੇ ਨੋਮੀਨੇਸ਼ਨ ਫਾਰਮ ਭਰਨ ਲਈ ਐਸਡੀਓ ਡਰੇਨਜ਼ ਨਹਿਰਾਂ ਤੇ ਕੋਟਕਪੂਰਾ ਰੋਡ ਤੇ 2:30 ਵਜੇ ਦੇ ਕਰੀਬ ਆਏ ਸੀ। ਉਸ ਉਮੀਦਵਾਰ ਕੋਲੇ ਹੱਥ 'ਚ ਆਪਦੇ ਜੋ ਨੋਮੀਨੇਸ਼ਨ ਫਾਈਲ ਸੀ। ਉਹ ਜਦੋਂ ਦਫ਼ਤਰ 'ਚ ਦਾਖਲ ਹੋਣ ਲੱਗਾ ਤਾਂ ਕੁਝ ਬੰਦੇ ਬਾਹਰਲੇ ਅਣਪਛਾਤੇ ਜਿਨ੍ਹਾਂ ਸਕਾਰਪੀਓ ਗੱਡੀ ਤੇ ਸੀ, ਉਹਨਾਂ ਨੇ ਉਹਨੂੰ ਘੇਰ ਕੇ ਉਹਦੀ ਫਾਈਲ ਧੱਕੇ ਨਾਲ ਖੋਹ ਲਈ ਤੇ ਉਹਦੇ ਸਾਹਮਣੇ ਹੀ ਨਾਲ ਜੋ ਨਹਿਰ ਸੀ, ਨਹਿਰ ਦੇ ਵਿੱਚ ਤਾਰਤੀ। ਉਸ ਤੋਂ ਬਾਅਦ ਰੌਲਾ ਪੈਣ ਤੇ ਉੱਥੇ ਪੁਲਿਸ ਮੁਲਾਜ਼ਮ ਦੀ ਜੋ ਡਿਊਟੀ ਸੀ ਉਹ ਵੀ ਆਇਆ, ਉਹਨੇ ਆ ਕੇ ਨਹਿਰ 'ਚ ਜੋ ਫਾਈਲ ਤਾਰੀ ਉਹਦੀ ਵੀਡੀਓ ਵੀ ਬਣਾਈ ਦੇਖੀ। ਤੇ ਮਕਸਦ ਇਹਨਾਂ ਦਾ ਇਹੀ ਸੀਗਾ ਕਿ ਕੋਈ ਆਮ ਬੰਦਾ ਦਹਿਸ਼ਤ ਤੋਂ ਕੱਲ੍ਹ ਤੋਂ ਜਿਹੜੇ 2 ਦਿਨ ਰਹਿੰਦੇ ਕਾਗਜ਼ ਨਾ ਭਰੇ। ਇਸ ਸੰਬੰਧੀ ਅਸੀਂ ਆਰਓ ਸਾਹਿਬ ਨੂੰ ਵੀ ਦੱਸਿਆ ਵੀ ਸਾਡੇ ਨਾਲ ਐ ਹੋਈ ਤੇ ਪੁਲਿਸ ਸਿਟੀ 1 ਦੇ ਧਿਆਨ ਚ ਲਿਆਂਦਾ। ਐਸਐਚਓ ਸਾਹਿਬ ਨੇ ਇੱਕ ਮੁਲਾਜ਼ਮ ਭੇਜਿਆ ਸੀ ਉੱਥੇ ਤੇ ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਤੇ ਅਸੀਂ ਇਹੀ ਉਮੀਦ ਕਰਦੇ ਹਾਂ ਖਾਸ ਕਰਕੇ ਐਸਐਸਪੀ ਸਾਹਿਬ ਤੋਂ ਕਿ ਜਿਹੜੇ 4 ਤਰੀਕ ਨੂੰ ਨੋਮੀਨੇਸ਼ਨ ਭਰਨੇ ਉਹਦੇ ਲਈ ਪੁਖਤਾ ਪ੍ਰਬੰਧ ਕੀਤੇ ਜਾਣ ਤਾਂ ਕਿ ਕੋਈ ਬੰਦਾ ਦਹਿਸ਼ਤ ਤੋਂ ਬਿਨਾਂ ਸੌਖੇ ਮਾਹੌਲ 'ਚ ਕਾਗਜ਼ ਆਪਦੇ ਭਰ ਸਕੇ। ਜੋ ਇਹ ਦਹਿਸ਼ਤ ਦਾ ਮਾਹੌਲ ਬਣਾਉਣ ਦਾ ਖਦਸ਼ਾ ਉਹ ਪੈਦਾ ਕਿ ਹੋਰ ਉਮੀਦਵਾਰ ਵੀ ਕਾਗਜ਼ ਨਾ ਭਰਨ, ਕਿਉਂਕਿ ਆਮ ਪਾਰਟੀ ਵਾਲੇ ਆਪਦੇ ਕੈਂਡੀਡੇਟ ਨਾ ਜਿੱਤਦੇ ਵੇਖੇ ਬਖਲਾਹਟ ਦਾ ਨਤੀਜਾ ਸਪਸ਼ਟ ਹੋ ਗਿਆ। ਅੱਜ ਮੁਲਾਜ਼ਮ ਹੀ ਹੈਰਾਨ ਰਹਿ ਗਏ ਵੀ ਆ ਸ਼ਰੇਆਮ ਇੱਕ ਸ਼ਰੀਫ ਬੰਦੇ ਨਾਲ ਧੱਕਾ ਹੋਇਆ।